ਲੰਮੇ ਸਫ਼ਰ 'ਤੇ ਚੱਲੇ ਹੋ, ਕੋਈ ਖੂਬਸੂਰਤ ਕਿਤਾਬ ਵੀ ਲੈ ਚੱਲੋ। ਜ਼ਰੂਰੀ ਨਹੀਂ ਕਿ ਕਿਤਾਬਾਂ ਵਰਗੇ ਲੋਕ ਮਿਲਣ। ਮੇਰੇ ਠੋਕਰਾਂ ਖਾਣ ਨਾਲ ਵੀ ਕੁਝ ਲੋਕਾਂ ਨੂੰ ਜਲਨ ਹੁੰਦੀ ਹੈ। ਸੋਚਦੇ ਨੇ ਕਿ ਇੱਦਾਂ ਦਾ ਇਹ ਇਨਸਾਨ ਤਜਰਬਿਆਂ ਨਾਲ ਅੱਗੇ ਨਿਕਲ ਜਾਏਗਾ। ਰੋਂਦੀਆਂ ਹੋਈਆਂ ਅੱਖਾਂ ਕਦੇ ਝੂਠ ਨਹੀਂ ਬੋਲਦੀਆਂ, ਕਿਉਂਕਿ ਹੰਝੂ ਉਦੋਂ ਹੀ ਆਉਂਦੇ ਨੇ ਜਦੋਂ ਕੋਈ ਆਪਣਾ ਦਰਦ ਦਿੰਦਾ ਹੈ। ਉਦਾਸ ਨਾ ਹੋਇਆ ਕਰ, ਕੋਈ ਹੈ ਜੋ ਤੇਰੀ ਉਡੀਕ 'ਚ ਵੀ ਫੁੱਲ ਵਾਂਗ ਖਿੜਦਾ ਹੋਵੇਗਾ। ਦਿਲ ਦੀ ਅਮੀਰੀ ਚਾਹੀਦੀ ਹੈ ਜਨਾਬ, ਦੌਲਤਾਂ ਨਾਲ ਰੱਬ ਨਹੀਂ ਮਿਲਿਆ ਕਰਦੇ। ਸਾਦਗੀ 'ਚ ਇੰਨਾ ਰਹੋ ਕਿ ਸਭ ਨੂੰ ਪਸੰਦ ਆ ਸਕੋ ਤੇ ਹੁਸ਼ਿਆਰ ਇੰਨਾ ਰਹੋ ਕਿ ਕੋਈ ਫਾਇਦਾ ਨਾ ਚੁੱਕ ਸਕੇ। ਇਹ ਗੁਜ਼ਰਿਆ ਹੋਇਆ ਵਕਤ, ਇਹ ਯਾਦਾਂ ਪਤਾ ਨਹੀਂ ਕਿਉਂ ਮਤਲਬ ਲਈ ਮਿਹਰਬਾਨ ਹੁੰਦੀਆਂ ਨੇ। ਜਿੰਨਾ ਮਰਜ਼ੀ ਕਿਸੇ ਦਾ ਕਰ ਲਓ, ਪੱਲੇ ਮਿਹਣੇ ਹੀ ਪੈ ਜਾਂਦੇ ਨੇ। ਸਭ ਦਾ ਸੋਚਣ ਵਾਲੇ ਇੱਕ ਦਿਨ ਇਕੱਲੇ ਰਹਿ ਜਾਂਦੇ ਨੇ। ਹੁੰਦਾ ਪੈਸਾ ਕੋਲ ਤਾਂ ਲੱਗਦੀ ਰੋਜ਼ ਮਹਿਫ਼ਿਲ, ਮੱਖਣ ਮਿਸ਼ਰੀਆਂ ਵਾਂਗਰਾਂ ਚੱਟ ਜਾਂਦੇ ਨੇ। ਜੇ ਹੁੰਦਾ ਪੈਸਾ ਨਹੀਂ ਕਿਸੇ ਕੋਲ, ਨਾ ਬਣਦਾ ਯਾਰ ਕੋਈ, ਰਿਸ਼ਤੇਦਾਰ ਵੀ ਆਉਣੇ ਹਟ ਜਾਂਦੇ ਨੇ। ਸਮਾਂ ਜਦੋਂ ਪਲਟਦਾ ਹੈ ਤਾਂ ਸਭ ਕੁਝ ਪਲਟ ਕੇ ਰੱਖ ਦਿੰਦਾ ਹੈ। ਇਸ ਲਈ ਚੰਗੇ ਦਿਨਾਂ 'ਚ ਹੰਕਾਰ ਨਾ ਕਰੋ ਤੇ ਮਾੜੇ ਦਿਨਾਂ 'ਚ ਥੋੜ੍ਹਾ ਸਬਰ ਰੱਖੋ। ਪਿਆਸਿਆਂ ਦੇ ਲਈ ਖੂਹਾਂ ਦੀ ਕਮੀ ਨਹੀਂ ਤਾਂ ਖੂਹਾਂ 'ਚ ਪਾਣੀ ਦੀ। ਫਿਰ ਵੀ ਪਤਾ ਨਹੀਂ ਕਿਉਂ ਮਨੁੱਖ ਪਿਆਸਾ ਹੀ ਖੜ੍ਹਾ ਹੈ। ਜਿਨ੍ਹਾਂ ਦੀਆਂ ਅੱਖਾਂ ਗੱਲ-ਗੱਲ 'ਤੇ ਭਿੱਜ ਜਾਂਦੀਆਂ ਨੇ, ਉਹ ਕਮਜ਼ੋਰ ਨਹੀਂ ਹੁੰਦੇ, ਬਲਕਿ ਦਿਲ ਦੇ ਸੱਚੇ ਹੁੰਦੇ ਨੇ। ਮਜ਼ੇ ਦੋਵੇਂ ਹੀ ਲੈ ਰਹੇ ਆਂ, ਕਦੇ ਮੈਂ ਜ਼ਿੰਦਗੀ ਦੇ ਤੇ ਕਦੇ ਜ਼ਿੰਦਗੀ ਮੇਰੇ। ਚਲਾਕੀਆਂ ਸਿਆਣਪਾਂ ਛੱਡ ਕੇ ਦੇਖ, ਜੋ ਤੇਰੇ ਭਾਗਾਂ ਵਿੱਚ ਨਹੀਂ ਵੀ ਲਿਖਿਆ, ਉਸ ਰੱਬ ਨੇ ਉਹ ਵੀ ਤੈਨੂੰ ਦੇ ਦੇਣਾ ਏ। ਅਕਲ ਕੱਪੜਿਆਂ ਵਿੱਚੋਂ ਨਹੀਂ, ਗੱਲਬਾਤ ਅਤੇ ਆਦਤਾਂ ਵਿੱਚੋਂ ਝਲਕਦੀ ਹੈ। ਇਮਤਿਹਾਨ ਹਮੇਸ਼ਾ ਇਕੱਲਿਆਂ ਹੀ ਦੇਣੇ ਪੈਂਦੇ ਨੇ, ਉਹ ਪੇਪਰ ਦੇ ਹੋਣ ਜਾਂ ਜ਼ਿੰਦਗੀ ਦੇ।
ਮੌਕੇ ਰੋਜ਼ ਗਵਾ ਰਹੇ ਹਾਂ, ਪਛਤਾਵਾ ਤਾਂ ਉਦੋਂ ਹੋਣਾ ਜਦੋਂ ਮੌਕੇ ਦੇਣ ਵਾਲੇ ਨੇ ਕਿਹਾ, ਬਸ ਹੁਣ ਹੋਰ ਨਹੀਂ। ਰੱਬ ਨੂੰ ਆਪਣਾ ਵਕੀਲ ਬਣਾਉਣ ਵਾਲੇ ਇਨਸਾਨ ਜ਼ਿੰਦਗੀ ਦਾ ਹਰ ਮੁਕੱਦਮਾ ਜਿੱਤ ਜਾਂਦੇ ਨੇ। ਜੇਕਰ ਨੀਅਤ ਚੰਗੀ ਹੋਵੇ ਤਾਂ ਨਸੀਬ ਕਦੇ ਬੁਰਾ ਨਹੀਂ ਹੁੰਦਾ। ਸਖ਼ਤ ਹੱਥਾਂ ਵਿੱਚੋਂ ਵੀ ਛੁੱਟ ਜਾਂਦੀਆਂ ਨੇ ਉਂਗਲੀਆਂ, ਕਿਉਂਕਿ ਰਿਸ਼ਤੇ ਜ਼ੋਰ ਨਾਲ ਨਹੀਂ, ਤਮੀਜ਼ ਨਾਲ ਰੱਖੇ ਜਾਂਦੇ ਨੇ। ਪੈਸਾ ਹੋਵੇ ਤਾਂ ਕਮੀਆਂ ਲੁਕ ਜਾਂਦੀਆਂ ਨੇ, ਜੇ ਨਾ ਹੋਵੇ ਤਾਂ ਗੁਣ। ਕਿਸੇ ਨੇ ਪੁੱਛਿਆ ਕਿ ਕਾਮਯਾਬੀ ਕਿਹਨੂੰ ਕਹਿੰਦੇ ਨੇ? ਮੈਂ ਕਿਹਾ ਕਿ ਤੁਹਾਡੇ ਪਰਿਵਾਰ ਦੀ ਖੁਸ਼ੀ। ਜਦੋਂ ਤੁਹਾਡੇ ਮਾਂ-ਪਿਓ, ਤੁਹਾਡੇ ਭੈਣ-ਭਰਾ, ਤੁਹਾਡੀ ਪਤਨੀ, ਬੱਚੇ ਖੁਸ਼ ਨੇ ਤਾਂ ਤੁਹਾਡੇ ਘਰ 'ਚ ਖੁਸ਼ੀ ਹੈ, ਤਾਂ ਹੀ ਤੁਸੀਂ ਕਾਮਯਾਬ ਹੋ। ਸਭ ਕੁਝ ਮਹਿੰਗਾ ਹੋ ਗਿਆ ਹੈ, ਪਰ ਮਾਚਿਸ ਅੱਜ ਵੀ ਓਨੇ ਦੀ ਹੀ ਹੈ, ਕਿਉਂਕਿ ਅੱਗ ਲਾਉਣ ਵਾਲਿਆਂ ਦੀ ਕੀਮਤ ਕਦੇ ਨਹੀਂ ਵੱਧਦੀ। ਕਿਸੇ ਦੀ ਮਿੱਟੀ ਪੁੱਟਦਾ ਏ, ਖੰਭ ਕੁਤਰਦੇ ਦੂਜੇ ਦੇ, ਆਪਣੇ ਵੰਨੀ ਝਾਕੇ ਨਾ, ਨੁਕਸ ਪਰਖਦੇ ਦੂਜੇ ਦੇ। ਇਕੱਲੇ ਤੁਰਨ ਦੀ ਆਦਤ ਪਾ ਲਓ। ਲੋਕ ਇੱਥੇ ਸਾਥ ਉਦੋਂ ਛੱਡ ਜਾਂਦੇ ਨੇ ਜਦੋਂ ਸਾਥ ਦੀ ਸਭ ਤੋਂ ਵੱਧ ਲੋੜ ਹੁੰਦੀ ਹੈ। ਗੁੱਸਾ ਬੁਰੀ ਚੀਜ਼ ਹੈ, ਪਰ ਜਿੱਥੇ ਲੋੜ ਹੋਵੇ ਉੱਥੇ ਦਿਖਾਣਾ ਵੀ ਚਾਹੀਦਾ ਹੈ, ਨਹੀਂ ਤਾਂ ਗਲਤ ਕਰਨ ਵਾਲੇ ਨੂੰ ਅਹਿਸਾਸ ਹੀ ਨਹੀਂ ਹੋਵੇਗਾ ਕਿ ਉਹ ਗਲਤ ਕਰ ਰਿਹਾ ਹੈ। ਰੋਟੀ ਵੀ ਉਦੋਂ ਹੀ ਚੰਗੀ ਲੱਗਦੀ ਹੈ ਜਦੋਂ ਦੋਨੋਂ ਪਾਸੇ ਸੇਕੀ ਹੋਵੇ। ਠੀਕ ਇਸੇ ਤਰ੍ਹਾਂ ਰਿਸ਼ਤੇ ਵੀ ਉਦੋਂ ਹੀ ਚੰਗੇ ਲੱਗਦੇ ਨੇ ਜਦੋਂ ਦੋਨੋਂ ਪਾਸੋਂ ਨਿਭਾਏ ਜਾਣ। ਯਾਦ ਰੱਖਿਓ, ਅੱਜ ਜੇ ਕੋਈ ਤੁਹਾਡਾ ਸਮਾਂ ਮੰਗ ਰਿਹਾ ਹੈ ਤਾਂ ਉਸਨੂੰ ਦੇ ਦਿਓ, ਨਹੀਂ ਤਾਂ ਇੱਕ ਦਿਨ ਐਸਾ ਆਵੇਗਾ ਕਿ ਤੁਹਾਡੇ ਕੋਲ ਸਮਾਂ ਤਾਂ ਹੋਵੇਗਾ, ਪਰ ਉਹ ਇਨਸਾਨ ਨਹੀਂ। ਕੋਈ ਉਹਨਾਂ ਲੋਕਾਂ ਤੋਂ ਪੁੱਛੇ ਕਿ ਕੀ ਇੱਕ ਧੀ ਆਪਣੇ ਮਾਂ-ਪਿਓ, ਆਪਣਾ ਘਰ-ਬਾਰ, ਰਿਸ਼ਤੇ-ਨਾਤੇ, ਸਖੀ-ਸਹੇਲੀਆਂ ਦੇ ਨਾਲ ਆਪਣੇ ਸੁਪਨੇ, ਚਾਅ ਰੀਝਾਂ, ਤੌਰ ਤਰੀਕੇ, ਆਪਣੀ ਮਰਜ਼ੀ ਤੇ ਕੀ ਆਪਣੇ ਸਾਹ ਵੀ ਪਿੱਛੇ ਹੀ ਛੱਡ ਕੇ ਆਵੇ।
ਸਮਾਜ ਵਿੱਚ ਕਿਸੇ ਔਰਤ 'ਤੇ ਹੱਥ ਚੁੱਕਣਾ, ਉਸ ਨੂੰ ਮਾਰਨਾ ਗਲਤ ਮੰਨਿਆ ਜਾਂਦਾ ਹੈ, ਜਿਸ ਦੀ ਇੱਕ ਸਜ਼ਾ ਵੀ ਤੈਅ ਕੀਤੀ ਗਈ ਹੈ। ਪਰ ਕੀ ਇੱਕ ਔਰਤ ਦੇ ਸੁਪਨੇ ਮਾਰਨਾ, ਉਸ ਦੇ ਸਭ ਚਾਅ ਖੁਆਇਸ਼ਾਂ ਨੂੰ ਮਾਰਨਾ, ਛੋਟੀਆਂ ਵੱਡੀਆਂ ਖੁਸ਼ੀਆਂ ਨੂੰ ਮਾਰਨਾ, ਕੀ ਇਹ ਗਲਤ ਨਹੀਂ ਹੈ? ਕੀ ਇਸ ਦੀ ਕੋਈ ਸਜ਼ਾ, ਕੋਈ ਮੁਆਫੀ ਹੁੰਦੀ ਹੈ? ਇਹ ਗੱਲ ਮੈਨੂੰ ਅੱਜ ਤੱਕ ਸਮਝ ਨਹੀਂ ਆਈ ਕਿ ਲੋਕ ਕਿਵੇਂ ਇੰਨੀ ਆਸਾਨੀ ਨਾਲ ਜਾਣਦੇ ਹੋਏ ਵੀ ਕਿਸੇ ਦਾ ਦਿਲ ਦੁਖਾ ਜਾਂਦੇ ਨੇ। ਕਿਵੇਂ ਉਹ ਕਿਸੇ ਆਪਣੇ ਦੀਆਂ ਖੁਸ਼ੀਆਂ ਨੂੰ ਪਿੱਛੇ ਕਰਕੇ ਖੁਦ ਦੀ ਖੁਸ਼ੀ ਬਾਰੇ ਸੋਚਦੇ ਨੇ। ਸਾਡੇ ਕੋਲ ਤਾਂ ਖਿਆਲਾਂ 'ਚ ਵੀ ਅਜਿਹਾ ਨਹੀਂ ਹੁੰਦਾ। ਕਿਸੇ ਦਾ ਦਿਲ ਤੋੜਨ ਵਾਲੇ ਕੀ ਦਿਲ ਜੋੜਨ ਦਾ ਵੀ ਹੁਨਰ ਰੱਖਦੇ ਨੇ? ਅਸੀਂ ਤਾਂ ਹਰ ਜਗ੍ਹਾ, ਹਰ ਮਹਿਫਿਲ, ਹਰ ਖੁਸ਼ੀ ਤਿਉਹਾਰ 'ਤੇ ਤੇਰਾ ਹੀ ਸਾਥ ਮੰਗਿਆ। ਫਿਰ ਤੂੰ ਕਿਵੇਂ ਹਰ ਖੁਸ਼ੀ 'ਚ ਸਾਨੂੰ ਭੁੱਲ ਜਾਂਦਾ ਹੈ? ਕਿਵੇਂ ਤੂੰ ਸਾਨੂੰ ਦੁੱਖ ਦੇ ਕੇ ਦੂਸਰਿਆਂ ਨਾਲ ਖੁਸ਼ ਰਹਿ ਲੈਂਦਾ ਹੈ? ਪਹਿਲਾਂ ਕਹਿੰਦੇ ਸੀ ਕਿ ਕੋਈ ਇਨਸਾਨ ਕਿੰਨਾ ਵੀ ਬੁਰਾ ਕਰ ਲਏ, ਰੱਬ ਦੀ ਸੋਟੀ ਬੇਆਵਾਜ਼ ਹੁੰਦੀ ਹੈ, ਉਹ ਉਸ ਦੀ ਸਜ਼ਾ ਜ਼ਰੂਰ ਦਿੰਦਾ ਹੈ। ਪਰ ਅੱਜ ਕੱਲ੍ਹ ਤਾਂ ਰੱਬ ਵੀ ਉਸ ਇਨਸਾਨ ਵਰਗਾ ਹੀ ਹੋ ਗਿਆ ਹੈ, ਸੱਟ ਖਾਣ ਵਾਲੇ ਨੂੰ ਹੀ ਰੋਣਾ ਪੈਂਦਾ ਹੈ। ਗੱਲ ਤਾਂ ਸਾਰੀ ਅਹਿਮੀਅਤ ਦੀ ਹੈ। ਜੇ ਕਿਸੇ ਨੂੰ ਜ਼ਿਆਦਾ ਦੇ ਦਿਓ ਤਾਂ ਉਹ ਤੁਹਾਨੂੰ ਫਾਲਤੂ ਸਮਝਣ ਲੱਗ ਜਾਂਦਾ ਹੈ ਤੇ ਜੇ ਕਿਸੇ ਤੋਂ ਆਪਣੀ ਅਹਿਮੀਅਤ ਸਮਝਣ ਲਈ ਕਹਿ ਦਈਏ ਤਾਂ ਉਹ ਇਹ ਕਹਿ ਕੇ ਨਿਕਲ ਜਾਂਦਾ ਹੈ ਕਿ ਮੇਰੇ ਕੋਲ ਤੇਰੇ ਤੋਂ ਇਲਾਵਾ ਹੋਰ ਕੰਮ, ਹੋਰ ਲੋਕ ਵੀ ਨੇ। ਕਿਉਂ ਜਿਸ ਦੀ ਅਹਿਮੀਅਤ ਸਾਡੀ ਜ਼ਿੰਦਗੀ 'ਚ ਸਭ ਤੋਂ ਉੱਪਰ ਹੈ, ਉਸ ਦੇ ਲਈ ਤਾਂ ਅਸੀਂ ਸਭ ਤੋਂ ਅਖੀਰ 'ਚ ਆਉਂਦੇ ਹਾਂ। ਇੰਨਾ ਵੱਡਾ ਫਰਕ ਕਿਉਂ? ਤੈਨੂੰ ਤਾਂ ਅਸੀਂ ਆਪਣੇ ਸੁਪਨਿਆਂ ਵਿੱਚ ਵੀ ਨਾਲ ਰੱਖਦੇ ਹਾਂ, ਸੁਪਨੇ ਵਿੱਚ ਵੀ ਤੇਰਾ ਹੀ ਸਾਥ ਮੰਗਦੇ ਹਾਂ। ਫਿਰ ਤੂੰ ਕਿਵੇਂ ਆਪਣੀ ਜ਼ਿੰਦਗੀ 'ਚ ਵੀ ਸਾਨੂੰ ਆਪਣੇ ਨਾਲ ਨਹੀਂ ਰੱਖਿਆ?